ਕਿਸਾਨ ਦੀ ਆਵਾਜ਼ ਚੱਕਦੇ ਪਰ ਉਦੋਂ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ ਉਹ ਆਪਣੇ ਆਪਣੇ ਲਾਂਗਰੀਆਂ ਦੀ ਸੀਟ ਬਚਾਉਣ ਨੂੰ ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ ਕਿਸੇ ਨੇ ਕਿਸਾਨ ਦੀ ਆਵਾਜ਼ ਨਹੀਂ ਚੱਕੀ ਕਿਸੇ ਨੇ ਅੱਜ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਪੰਜਾਬ ਦੀ ਆਵਾਜ਼ ਚੱਕਣ ਵਾਲੀ ਇੱਕ ਧਿਰ ਦੀ ਜਿਹੜੀ ਪੰਜਾਬ ਦੀ ਆਵਾਜ਼ ਚੱਕ ਸਕੇ ਕਿ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ اپੋਜੀਸ਼ਨ ਦੀ ਉਹਨਾਂ ਦੇ ਗੋਡੇ ਟੇਕ ਰੱਖੇ ਉਹ ਆਪਣੀਆਂ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ ਤੇ ਜਿਨ੍ਹਾਂ ਕੋਲ ਪੈਸਾ ਆਇਆ ਸੀ ਕੇਂਦਰ ਸਰਕਾਰ ਤੋਂ ਆਮ ਆਦਮੀ ਪਾਰਟੀ ਉਹਨਾਂ ਦੀ ਨੀਅਤ 'ਚ ਖੋਟ ਹੈ ਜੇ ਦਿੱਲੀ 'ਚ ਉਹਨਾਂ ਨੇ ਘੁਟਾਲਾ ਕੀਤਾ ਸ਼ਰਾਬ ਦਾ ਇੱਥੇ ਰੇਤ ਤੇ ਸ਼ਰਾਬ ਨਾਲ ਦੇ ਨਾਲ ਕੇਂਦਰ ਸਰਕਾਰ ਦੇ ਜਿਹੜੇ 45000 ਕਰੋੜ ਰੁਪਏ ਉਹਦੇ ਵਿੱਚ ਵੀ 3-4000 ਕਰੋੜ ਰੁਪਏ ਦਾ ਟਾਂਕ ਆ ਇਹਨਾਂ ਦੀ ਮਿਲੀ ਭਗਤ ਨਾਲ ਲੱਗਿਆ ਤੇ ਲੱਗਿਆ ਕਿ ਦੀ ਕਿਹਦੇ ਪਿੰਡੇ ਤੇ ਜਾ ਕੇ ਵਜਣੀ ਵਜਣੀ ਜਾ ਕੇ ਕਿਸਾਨ ਦੇ ਪਿੰਡੇ ਤੇ ਮੈਂ بار بار ਇਸ ਗਲਤੇ ਜੋਰ ਦੇਣਾ ਕਿਉਂਕਿ ਅੱਜ ਜੇ ਕੋਈ ਆਵਾਜ਼ ਚੱਕਣ ਵਾਲਾ ਨਾ ਆਵੇ ਤਾਂ ਚੱਕਨੀਆਂ ਗਰੰਟੀਆਂ ਲੈ ਲਿਓ ਪੈਸਾ ਜਿੱਥੇ ਜਿਹਦੀ ਜਿਹਦਾ ਬਣਦਾ ਹੈ ਹੱਕ ਉਹਨੂੰ ਪੈਸਾ ਮਿਲਣਾ ਨਹੀਂ ਕਿਉਂਕਿ ਇਹ ਜਿਹੜੇ ਲੀਡਰ ਅੱਗੇ ਕਰ ਰੱਖੇ ਐ ਕਿਸੇ ਦੇ ਆਪ ਦੇ ਪਾਲਾ ਹੈ ਕਿਸੇ ਦੀ ਵੱਡੀਆਂ ਦਾ ਰੋਲਾ ਹੈ ਬਸਾਂ ਦੀ ਬਾਡੀਆਂ ਦਾ ਕਿਸੇ ਦੇ ਸਹੁਰਿਆਂ ਦਾ ਰੋਲਾ ਹੈ ਕਿਸੇ ਦੇ ਘਰੋਂ ਬਿਸਤਰਾ ਦੇ ਹੇਠੋਂ ਕਰੋੜਾਂ ਰੁਪਏ ਮਿਲਦੇ ਐ ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਹੈ ਨਹੀਂ ਤੇ ਇਹਨਾਂ ਦੀ ਨੀਤ ਖੁੱਟੀ ਐ ਆਮ ਆਦਮੀ ਪਾਰਟੀ ਦੀ ਲੜਾਈ ਲੜਨ ਦੀ ਕੋਹਾਵਾਜ ਇੱਕ ਮਜਬੂਤ ਇੱਥੇ ਖੜੀ ਹੋਵੇ ਤਾਂ ਕਿ ਇਹਨਾਂ ਦੋਨਾਂ ਦੇ ਆ ਜਿਹੜੀ ਮਿਲੀ ਭੁਗਤ ਇਹਨਾਂ ਦੀ ਗੰਢ ਤੋਂ ਪੈ ਦੋਨਾਂ ਦੀ ਉਹਨਾਂ ਦਾ ਚਿਹਰਾ ਬੇਨਕਾਬ ਕੀਤਾ ਜਾਵੇ ਉਹਨਾਂ ਦੇ ਉੱਤੋਂ ਆ ਜਿਹੜਾ ਪਰਦਾ ਇਹਨਾਂ ਨੇ ਪਾ ਰੱਖਿਆ ਕੋਈ ਕਟੜ ਇਮਾਨਦਾਰ ਦਾ ਕੋਈ ਆਪਣੇ ਆਪ ਨੂੰ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਐ ਉਹਨਾਂ ਸਾਰਿਆਂ ਨੂੰ ਬੇਨਕਾਬ ਕਰਨ ਦੀ ਲੋੜ ਐ ਤੇ ਉਹਨਾਂ ਨੂੰ ਬੇਨਕਾਬ ਕਰ ਦੇਾਂਗੇ ਤੇ ਮੈਂ ਸਮਝਦਾ ਵੀ ਸ਼ਹੀਦ ਭਗਤ ਸਿੰਘ ਦੀ ਆਤਮਾ ਨੂੰ ਵੈਸੇ ਵੀ ਸ਼ਾਂਤੀ ਮਿਲ ਚੁਗੀ ਅਜੇ ਬੇਨਕਾਬ ਇਹਨਾਂ ਨੂੰ ਕਰਨ ਦੀ ਲੋੜ ਐ ਪੰਜਾਬ ਦੇ ਕਿਸਾਨ ਸੰਗਠਨ ਨੇ ਇੱਕ ਵਾਰ ਫਿਰ ਤੋਂ ਦਿੱਲੀ ਜਾ ਕੇ ਕਿਸਾਨ ਦੀ ਐਮਐਸਪੀ ਗਾਰੰਟੀ ਵਾਸਤੇ ਕੂਚ ਕਰਨ ਦੀ ਤਿਆਰੀ ਕਰ ਰਹੀ ਹੈ। ਪੰਜਾਬ ਦੇ ਅੰਦਰ ਝੋਨੇ ਤੇ ਕਣਕ ਦੇ ਉੱਤੇ ਤਾਂ ਐਮਐਸਪੀ ਗਾਰੰਟੀਡ ਹੈਗੀ। ਇੰਨੇ ਸਾਲਾਂ ਤੋਂ ਕਿਸਾਨ ਨੂੰ ਇੱਕ ਇੱਕ ਦਾਣਾ ਉਹਦਾ ਜਿਹੜਾ ਹੈ ਚਾਹ ਝੋਨਾ ਚਾਹ ਕਣਕ ਐਮਐਸਪੀ ਤੇ ਚੱਕੀ ਜਾਂਦੀ ਹੈ। ਫਿਰ ਕੀ ਗੱਲ ਹੋਈ ਵੀ ਐਤ ਕੀ ਕਿਸਾਨ ਨੂੰ 200 ਰੁਪਏ ਤੋਂ ਲੈ ਕੇ 300 350 ਰੁਪਏ ਤਹਾਂ ਦੀ ਕਟ ਲੱਗੇ। ਕਿਉਂ ਨਹੀਂ ਆ ਜਿਹੜੇ ਅੱਜ ਕਾਂਗਰਸ ਦੇ ਐਮਪੀ ਦਿੱਲੀ ਜਾ ਕੇ ਲੋਕ ਸਭਾ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਕਿਉਂ ਨਹੀਂ ਉਦੋਂ ਬੋਲੇ ਇਹਨਾਂ ਦਾ ਨਹੀਂ ਸੀ ਫਰਜ ਬਣਦਾ ਕਿਸਾਨ ਦੀ ਆਵਾਜ਼ ਚੱਕ ਦੇ ਪਰ ਉਦੋਂ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ ਉਹ ਆਪਣੇ ਆਪਣੇ ਲਾਂਗਰੀਆਂ ਦੀ ਸੀਟ ਬਚਾਉਣ ਨੂੰ ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ ਬਾਕੀ ਵੀ ਸਾਰੀ ਕਾਂਗਰਸ ਅੱਧੀ ਕਾਂਗਰਸ ਉਹਨਾਂ ਨੂੰ ਦੋਆਂ ਨੂੰ ਜਿਤਾਉਣ ਵਾਸਤੇ ਅੱਧੀ ਕਾਂਗਰਸ ਉਹਨਾਂ ਨੂੰ ਹਰਾਉਣ ਵਾਸਤੇ ਲੱਗੀ ਸੀਗੀ ਕਿਸਾਨ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ ਕੇਂਦਰ ਸਰਕਾਰ ਨੇ ਐਮ ਐਸ ਪੀ ਦੀ ਗਾਰੰਟੀ ਦੇ ਪੈਸੇ ਭੇਜਤੇ ਕਿਸਾਨ ਨੂੰ ਨਹੀਂ ਮਿਲੇ ਆ ਇਲਜ਼ਾਮ ਲੱਗਦਾ ਰਿਹਾ ਕਹਿੰਦਾ ਕੇਂਦਰ ਨੇ ਇੱਥੋਂ ਚੋਲ ਚੱਕਿਆ ਨਹੀਂ ਇਸ ਕਰਕੇ ਜਗ੍ਹਾ ਨਹੀਂ ਪਰ ਖੁਦ ਕਿਸਾਨ ਸੰਗਠਨਾ ਨੇ ਬਾਰ ਬਾਰ ਆ ਕੇ ਆ ਕਿ ਜੇ ਕਿਸਾਨ 200 ਰੁਪਏ ਦਾ ਕਟ ਦੇ ਦੇਵੇ 300 ਰੁਪਏ ਦਾ ਕਟ ਦੇ ਦੇਵੇ ਫਿਰ ਤਾਂ ਜਗ੍ਹਾ ਵੀ ਬਣ ਜਾਂਦੀ ਹੈ ਸਾਥੀਓ ਜਗ੍ਹਾ ਤਾਂ ਸੀਗੀ ਝੋਨਾ ਸਿੱਟਣ ਨੂੰ ਪਰ ਆਵਾਜ਼ ਐ ਨਹੀਂ ਸੀ ਕੋ ਕਿਸਾਨ ਦੀ ਕਿਸੇ ਨੇ ਕਿਸਾਨ ਦੀ ਆਵਾਜ਼ ਨਹੀਂ ਚੱਕੀ ਕਿਸੇ ਨੇ ਅੱਜ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਪੰਜਾਬ ਦੀ ਆਵਾਜ਼ ਚੱਕਣ ਵਾਲੀ ਇੱਕ ਧਿਰ ਦੀ ਜਿਹੜੀ ਪੰਜਾਬ ਦੀ ਆਵਾਜ਼ ਚੱਕ ਸਕੇ ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਕਿਸਾਨ ਹੈ ਚਾਹੇ ਵਪਾਰੀ ਹੈ ਚਾਹੇ ਸ਼ਹਿਰੀ ਹੈ ਚਾਹੇ ਪਿੰਡੂ ਹੈ ਚਾਹੇ ਨੌਜਵਾਨ ਹੈ ਚਾਹੇ ਸਾਡੀਆਂ ਭੈਣਾਂ ਬੀਬੀਆਂ ਨੇ ਕੋਈ ਆਵਾਜ਼ ਚੱਕਣ ਵਾਲਾ ਹੈ ਨਹੀਂ ਕਿਉਂਕਿ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ اپੋਜੀਸ਼ਨ ਦੀ ਉਹਨਾਂ ਤੇ ਗੋਡੇ ਟੇਕ ਰੱਖੇ ਉਹ ਤਾਂ ਆਪਣੀ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ ਤੇ ਜਿਨ੍ਹਾਂ ਕੋਲ ਪੈਸਾ ਆਇਆ ਸੀ ਕੇਂਦਰ ਸਰਕਾਰ ਤੋਂ ਆਮ ਆਦਮੀ ਪਾਰਟੀ ਉਹਨਾਂ ਦੀ ਨੀਅਤ 'ਚ ਖੋਟ ਹੈ ਜੇ ਦਿੱਲੀ 'ਚ ਉਹਨਾਂ ਨੇ ਘੁਟਾਲਾ ਕੀਤਾ ਸ਼ਰਾਬ ਦਾ ਇੱਥੇ ਰੇਤ ਤੇ ਸ਼ਰਾਬ ਨਾਲ ਦੇ ਨਾਲ ਕੇਂਦਰ ਸਰਕਾਰ ਦੇ ਜਿਹੜੇ 45000 ਕਰੋੜ ਰੁਪਏ ਉਹਦੇ ਵਿੱਚ ਵੀ 3-4000 ਕਰੋੜ ਰੁਪਏ ਦਾ ਟੰਕ ਆ ਇਹਨਾਂ ਨੇ ਮਿੱਲੀ ਭਗਤ ਨਾਲ ਲੱਗਿਆ ਤੇ ਲੱਗਿਆ ਕਿ ਦੀ ਕਿਹਦੇ ਪਿੰਡੇ ਤੇ ਜਾ ਕੇ ਵਜਣੀ ਵਜਣੀ ਜਾ ਕੇ ਕਿਸਾਨ ਦੇ ਪਿੰਡੇ ਤੇ ਸਭ ਮੇਰਾ ਮੰਨਣਾ ਹੈ ਅੱਜ ਪੰਜਾਬ ਦੇ ਲੋਕਾਂ ਨੂੰ ਆ ਫੈਸਲਾ ਕਰਨਾ ਪਊਗਾ ਵੀ ਪੰਜਾਬ ਦੀ ਆਵਾਜ਼ ਚੱਕਣ ਵਾਸਤੇ ਇੱਕ ਮਜ਼ਬੂਤ irdi ਲੋੜ ਹੈ ਮੈਂ ਬਾਰ ਬਾਰ ਇਸ ਗੱਲ ਤੇ ਜ਼ੋਰ ਦੇਣਾ ਕਿਉਂਕਿ ਅੱਜ ਜੇ ਕੋਈ ਆਵਾਜ਼ ਚੱਕਣ ਵਾਲਾ ਨਾ ਆਵੇ ਤੇ ਚੱਕਨੀਆਂ ਗਰੰਟੀਆਂ ਲੈ ਲਿਓ ਪੈਸਾ ਜਿੱਥੇ ਜਿਹਦੀ ਜਿਹਦਾ ਬਣਦਾ ਹੈ ਹੱਕ ਉਹਨੂੰ ਪੈਸਾ ਮਿਲਣਾ ਨਹੀਂ ਕਿਉਂਕਿ ਇਹ ਜਿਹੜੇ ਲੀਡਰ ਅੱਗੇ ਕਰ ਰੱਖੇ ਐ ਕਿਸੇ ਦੇ ਆਪ ਦੇ ਪਾਲਾ ਕਿਸੇ ਦੀ ਬਾਡੀਆਂ ਦਾ ਰੋਲਾ ਬਸਾਂ ਦੀ ਬਾਡੀਆਂ ਦਾ ਕਿਸੇ ਦੇ ਸਹੁਰਿਆਂ ਦਾ ਰੋਲਾ ਕਿਸੇ ਦੇ ਘਰੋਂ ਇਸ ਤਰ੍ਹਾਂ ਦੇ ਹੇਟੋਂ ਕਰੋੜਾਂ ਰੁਪਏ ਮਿਲਦੇ ਐ ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਹੈ ਨਹੀਂ ਤੇ ਇਹਨਾਂ ਦੀ ਨੀਤ ਖੁੱਟੀ ਐ ਆਮ ਆਦਮੀ ਪਾਰਟੀ ਦੀ ਇਸ ਕਰਕੇ ਸਾਥੀਓ ਮੇਰੀ ਬੇਨਤੀ ਐ ਵੀ ਕੋਈ ਕਾਇਮ ਹੋ ਤਕੜੇ ਹੋ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਲੜਾਈ ਹਰੇਕ ਵਰਗ ਦੀ ਲੜਾਈ ਲੜਨ ਦੀ ਕੋ ਆਵਾਜ਼ ਇੱਕ ਮਜ਼ਬੂਤ ਇੱਥੇ ਖੜੀ ਹੋਵੇ ਤਾਂ ਕਿ ਇਹਨਾਂ ਦੋਨਾਂ ਦੇ ਆ ਜਿਹੜੀ ਮਿਲੀ ਭੁਗਤੈ ਇਹਨਾਂ ਦੀ ਗੰਡ ਤੋਂ ਪੈ ਦੋਨਾਂ ਦੀ ਉਹਨਾਂ ਦਾ ਚਿਹਰਾ ਬੇਨਕਾਬ ਕੀਤਾ ਜਾਵੇ ਉਹਨਾਂ ਦੇ ਉੱਤੋਂ ਆ ਜਿਹੜਾ ਪਰਦਾ ਇਹਨਾਂ ਨੇ ਪਾ ਰੱਖਿਆ ਹੈ ਕੋਈ ਕਟਰ ਇਮਾਨਦਾਰ ਦਾ ਕੋਈ ਆਪਣੇ ਆਪ ਨੂੰ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਐ ਉਹਨਾਂ ਸਾਰਿਆਂ ਨੂੰ ਬੇਨਕਾਬ ਕਰਨ ਦੀ ਲੋੜ ਹੈ ਤੇ ਉਹਨਾਂ ਨੂੰ ਬੇਨਕਾਬ ਕਰ ਦੇਵਾਂਗੇ ਤੇ ਮੈਂ ਸਮਝਦਾ ਹਾਂ ਵੀ ਸ਼ਹੀਦ ਭਗਤ ਸਿੰਘ ਦੀ ਆਤਮਾ ਨੂੰ ਵੈਸੇ ਵੀ ਸ਼ਾਂਤੀ ਮਿਲ ਚੁਗੀ ਅੱਜ ਬੇਨਕਾਬ ਇਹਨਾਂ ਨੂੰ ਕਰਨ ਦੀ ਲੋੜ ਹੈ ਵੈਸੇ ਤਾਂ ਜਦੋਂ ਅੱਜ ਕਿਸਾਨ ਸੰਗਠਨ ਚੱਲੇ ਐ ਉਧਰ ਤਿਆਰੀ ਕਰੀ ਜਾਂਦੇ ਐ ਤੇ ਮੈਂ ਕਹਿੰਦਾ ਉੱਥੇ ਜਾਣ ਤੋਂ ਪਹਿਲਾਂ ਅਜੇ ਵੀ 6 ਦਿਨ ਪਈ ਐ ਪਹਿਲਾਂ ਇਹਨਾਂ ਨੂੰ ਕੇਰ ਕੇ ਆ ਜਿਹੜੀ ਠੱਗੀ ਕੀਤੀ ਐ ਗਰੰਟੀਡ ਐ ਐਮਐਸਪੀ ਦੀ ਉਹਦਾ ਹਿਸਾਬ-ਕਿਤਾ ਲੈ ਲੀਏ ਉਹਦੇ ਬਾਅਦ ਦਿੱਲੀ ਵੀ ਜਾਵੜੇ ਹੁਣ ਤਾਂ ਰਸਤੇ ਸਾਰੇ ਖੁੱਲੇ ਖੋਲ ਰਹੇ ਤੁਹਾਨੂੰ ਉੱਥੇ ਜਾਣ ਤੇ ਵੀ ਜਾਇਜ਼ ਤੇ ਗੱਲਬਾਤ ਨਾਲ ਉਹਦੇ ਮਸਲੇ ਵੀ ਹੱਲ ਹੋਣਗੇ ਪਰ ਕਈ ਵਾਰੀ ਜੇ ਨਹੀਂ ਇਹਨਾਂ ਦਾ ਕਰਨਾ ਦਾ ਫਿਰ ਕਿਉਂਕਿ ਪੈਸਾ ਕੇਂਦਰ ਦਾ ਕਈ ਵਾਰੀ ਤਾਂ ਮੇਰੇ ਜੀਜੇ ਆਂਦੇ ਵੀ ਪ੍ਰਧਾਨ ਮੰਤਰੀ ਨੂੰ ਲਿਖਾਂ ਵੀ ਆ ਘਟੋ ਘਟ ਐਸ ਪੈਸੇ ਦੀ ਜਾਂਚ ਤੱਕ ਰਾਓ ਕੇਂਦਰ ਸਰਕਾਰ ਨੂੰ ਯਾਦ ਚੇਤੇ ਨਹੀਂ ਹੁਣਾ ਪਰ ਕਿਸਾਨ ਵਾਸਤੇ ਜਿਹੜਾ 2-3000 ਕਰੋੜ ਰੁਪਈਆ ਦਾ ਰਗੜਾ ਉਹਨਾਂ ਦੇ ਲੱਗਿਆ। ਉਹਦਾ ਹਿਸਾਬ ਤਾਂ ਕੋਈ ਕਰੇ ਪਰ ਫਿਰ ਇਹਦੇ ਵਿੱਚੋਂ ਬਹੁਤ ਸਾਰੇ ਗੂੰਜਣਾ ਸਾਹਮਣੇ ਆ ਜਾਂਦੀਆਂ। ਕੋਈ ਫੈਡਰਲਿਜ਼ਮ ਦਾ ਚੱਕਰ ਆਊਗਾ ਕੋਈ ਹੋਰ ਆਊਗਾ ਪਰ ਮਨ ਲੱਗਦਾ ਹੈ ਵੀ ਆਪਾਂ ਆਪ ਆਪਣੇ ਹੱਕਾਂ ਦੇ ਉੱਤੇ ਪਹਿਰਾ ਦਈਏ ਉਹ ਸਭ ਤੋਂ ਵਧੀਆ ਹੋਊਗਾ। ਜੈਹਨ।